ਤੁਸੀਂ ਉਹ ਉਹ ਇਨਸਾਨ ਹੋ ਜਿਨ੍ਹਾਂ ਨੇ ਇੰਡਸਟਰੀ ਦੇ ਵਿੱਚ ਉਦੋਂ ਕੰਮ ਕੀਤਾ ਜਦੋਂ ਇੰਨਾ ਕੰਮ ਨਹੀਂ ਸੀ ਹੁੰਦਾ।
ਜੀ ਜੀ ਬਿਲਕੁਲ ਸਹੀ ਗੱਲ ਹੈ, ਪਰ ਉਹ ਵੀਹ ਸਾਲ ਇਦਾਂ ਲੱਗਦਾ ਵੀਹ ਮਿੰਟਾਂ ਵਾਂਗੂ ਨਿਕਲ ਗਏ। ਫਾਈਨਲ ਦੱਸਾਂ ਤਾਂ ਮੈਂ ਡਿਸੀਜਨ ਲਿਆ ਸੀ ਲੋਕਡਾਊਨ 'ਚ, ਜਦੋਂ ਸਭ ਕੁਝ ਬੰਦ ਪਿਆ ਸੀਗਾ।
ਜੀ।
ਉਦੋਂ ਮੈਨੂੰ ਇਹ ਲੱਗਿਆ ਕਿ ਯਾਰ ਮੈਨੂੰ ਇੰਨਾ ਟਾਈਮ ਹੋ ਗਿਆ ਹੈ ਨਾ, ਮੈਂ ਮੈਂ ਬਹੁਤ ਮਿਸ ਕਰਦਾ ਹੁੰਦਾ ਸੀ ਪੰਜਾਬ 'ਚ ਕੰਮ ਕਰਨ ਲਈ, ਹੈ ਨਾ। ਹਾਲਾਂਕਿ ਨੋ ਡਾਊਟ ਮੈਂ ਪੰਜਾਬ ਬੰਬੇ 'ਚ ਬੈਕ ਟੂ ਬੈਕ ਕੰਮ ਕਰਦਾ ਰਿਹਾ, ਬਟ ਮੈਨੂੰ ਇਹ ਸੀਗਾ ਯਾਰ ਮੈਂ ਪੰਜਾਬੀ ਫਿਲਮਾਂ ਕਰਨੀਆਂ, ਪਰ ਉਹ ਪੰਜਾਬੀ ਫਿਲਮਾਂ ਕਰਨ ਲਈ ਮੈਨੂੰ ਇੱਕ ਚੀਜ਼ ਛੱਡਣੀ ਪੈਣੀ ਸੀ।
ਹਾਂਜੀ, ਬਿਲਕੁਲ ਬਿਲਕੁਲ।
ਜਿੱਦਾਂ ਕਿ ਪਹਿਲਾਂ ਮੈਂ ਬੰਬੇ ਗਿਆ ਹਿੰਦੀ ਸੀਰੀਅਲ ਕਰਨ ਲਈ, ਪੰਜਾਬੀ ਗਾਣੇ ਰਨਿੰਗ ਛੱਡ ਕੇ ਗਿਆ ਸੀਗਾ, ਅਤੇ ਕਿਉਂਕਿ ਉਹ ਫਿਰ ਸੀਰੀਅਲ ਕਰਨੇ ਤਾਂ ਫਿਰ ਇੱਕ ਚੀਜ਼ ਤਾਂ ਉਹ ਛੱਡਣੀ ਪੈਣੀ ਸੀ।
ਹਾਂਜੀ।
ਫਿਰ ਗਾਣੇ ਛੱਡੇ, ਹੁਣ ਫਿਲਮ ਵਾਲੀ ਫਿਰ ਸੀਰੀਅਲ ਛੱਡੇ। ਰਿਸਕ ਤਾਂ ਸੀਗਾ, ਸਿੱਧੀ ਜਿਹੜੀ ਗੱਲ ਹੈ। ਜੇ ਮੈਂ ਕਹਾਂ ਕਿ ਪੈਸਿਆਂ ਦੀ ਗੱਲ ਕਰਾਂ, ਉਹ ਬੰਬੇ ਜ਼ਿਆਦਾ ਠੀਕ ਹੈ, ਉਹ ਜਿਹੜਾ ਉਹ ਡਿਜ਼ਰਵ ਕਰਦੇ ਤਾਂ ਉਹਨੂੰ ਪੇ ਕਰਦੇ ਉਹ ਸਾਰੀ ਚੀਜ਼ਾਂ।
ਹਾਂਜੀ।
ਨੋ ਡਾਊਟ ਹਾਲੇ ਉਹ ਚੀਜ਼ਾਂ ਇੱਥੇ ਨਹੀਂ ਹੈਗੀਆਂ, ਬਟ ਚਲੋ ਹੋ ਵੀ ਰਹੀਆਂ ਹੈ ਨਾ ਨਾਲ ਦੀ ਨਾਲ ਹੀ। ਇਨ ਇਹਦੇ ਕਰਕੇ ਮੈਂ ਉਹ ਡਿਸੀਜ਼ਨ ਜਿਹੜਾ ਲੈ ਪਾਇਆ, ਨਹੀਂ ਤਾਂ ਫੈਮਿਲੀ ਵਾਲੇ ਤਾਂ ਕਈ ਹਾਲੇ ਵੀ ਕਹਿ ਦਿੰਦੇ ਕਿ ਯਾਰ ਯਾਰ ਤੂੰ ਕੀ ਕਿਉਂ ਰਿਸਕ ਲੈ ਰਿਹਾ, ਕਿਉਂ ਸੀਰੀਅਲ ਛੱਡ ਰਿਹਾ, ਚੰਗੇ ਭਲੇ ਤੂੰ ਸਾਰਾ ਕੁਛ ਆ ਘਰ ਘਰ, ਜਿੱਦਾਂ ਤੁਸੀਂ ਗੱਲ ਜ਼ਿਕਰ ਕੀਤਾ ਹੈ ਨਾ। ਪਹਿਲੀ ਗੱਲ ਤਾਂ ਇਹ ਹੈ, ਕੁਛ ਤਾਂ ਮੁੰਡੇ ਛੱਡ ਗਏ ਸੀਗੇ ਲਾਈਨ, ਮਤਲਬ ਬਾਹਰ ਅੰਦਰ ਚਲੇ ਗਏ, ਮੈਂ ਬੰਬੇ ਚਲਾ ਗਿਆ ਅਤੇ ਜਗ੍ਹਾ ਖਾਲੀ ਹੋ ਗਈ, ਅਤੇ ਔਰ ਉਦੋਂ ਉਦੋਂ ਕੋਈ ਫਿਲਮਾਂ ਦਾ ਸਟਾਰਟਰ ਸ਼ੁਰੂ ਹੋ ਗਿਆ ਸੀਗਾ। ਸੋ ਫਿਰ ਉਹ ਸਿੰਗਰਸ ਦੀ ਹੈ ਨਾ, ਸਿੰਗਰਸ ਸ਼ੁਰੂ ਹੋ ਗਏ। ਨੋ ਡਾਊਟ ਉਹਨਾਂ ਨੇ ਵੀ ਮਿਹਨਤ ਕੀਤੀ, ਉਹ ਐਕਟਰ ਬਣੇ ਆ, ਹੈ ਨਾ।
ਹਾਂਜੀ।
ਅਤੇ ਫਿਰ ਮੈਂ ਕੰਮ ਤਾਂ ਕਰ ਹੀ ਰਿਹਾ ਸੀਗਾ।
ਹਾਂਜੀ।
ਇਹ ਠੀਕ ਆ ਮੈਂ ਪੰਜਾਬ 'ਚ ਨਹੀਂ ਕਰ ਰਿਹਾ ਸੀ, ਬੰਬੇ 'ਚ ਕਰ ਰਿਹਾ ਸੀਗਾ। ਪਰ ਸਬੱਬ ਕਿੱਦਾਂ ਬਣਿਆ, ਉਹ ਖੰਜਰ ਗਾਣੇ ਕਰਕੇ ਬਣਿਆ ਕਿ ਵੀ ਹੈ ਨਾ ਉਹਨੂੰ ਅਪਰੋਚ ਹੋਈ।
ਹਾਂਜੀ। ਹਾਂਜੀ।
ਬਟ ਉਹ ਜਾਣ ਤੋਂ ਪਹਿਲਾਂ ਮੈਂ ਜੇ ਸੋਚਾਂ ਤਾਂ ਮੈਨੂੰ ਹਿੰਦੀ ਨਹੀਂ ਆਉਂਦੀ ਹੁੰਦੀ ਸੀਗੀ, ਅਤੇ ਪਰ ਉਹ ਹਿੰਦੀ 'ਤੇ ਮੈਂ ਕੰਮ ਜ਼ਰੂਰ ਕਰਦਾ ਹੁੰਦਾ ਸੀਗਾ। ਹੁਣ ਜਦੋਂ ਮੇਰੀ ਪਰਫੈਕਟ ਹੋ ਗਈ ਸੀ, ਦੇਖ ਲਓ ਮੈਨੂੰ ਫੋਨ ਵੀ ਉਦੋਂ ਆਇਆ।
ਰਿਗਰੈਟ ਹੁੰਦਾ ਕਦੇ ਕਿ ਸ਼ਾਇਦ ਉਹ ਡਿਸੀਜਨ ਨਾ ਲਿੱਤਾ ਹੁੰਦਾ ਬੰਬੇ ਵਾਲਾ ਤਾਂ ਅੱਜ ਪੰਜਾਬੀ ਸਿਨੇਮਾ 'ਚ ਅਸੀਂ ਵੱਡੇ ਸਟਾਰ ਹੁੰਦੇ, ਜਾਂ ਮਤਲਬ ਓਕੇ ਆ?
ਮੈਨੂੰ ਪਛਤਾਵਾ ਕਦੀ ਨਹੀਂ ਹੋਇਆ।
Gabruu ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੇਰੇ ਨਾਲ ਹੈ ਸਾਡੇ ਐਕਟਰ Navi Bhangu ਜੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਮੈਂ ਮੈਂ ਠੀਕ ਹਾਂ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਐਂਡ ਜੇ ਅਸੀਂ ਤੁਹਾਡੀ ਤਾਰੀਫ ਕਰਨ ਬੈਠੀਏ ਤਾਂ ਮੈਨੂੰ ਲੱਗਦਾ ਹੈ ਕਿ ਕਾਫੀ ਸਮਾਂ ਲੱਗ ਜਾਏਗਾ, ਕਿਉਂਕਿ ਤੁਸੀਂ ਇੰਨਾ ਜ਼ਿਆਦਾ ਕੰਮ ਕੀਤਾ ਹੋਇਆ ਹੈ ਇੰਡਸਟਰੀ ਦੇ ਵਿੱਚ, ਭਾਵੇਂ ਪੰਜਾਬੀ ਇੰਡਸਟਰੀ ਹੋ ਗਈ, ਭਾਵੇਂ ਹਿੰਦੀ ਇੰਡਸਟਰੀ ਹੋ ਗਈ। ਸੋ ਇੱਕ ਲੰਮੇ ਅਰਸੇ ਦੇ ਤੁਸੀਂ ਇਸ ਇੰਡਸਟਰੀ ਦੇ ਨਾਲ ਜੁੜੇ ਹੋਏ ਹੋ। I think ਵੀਹ ਸਾਲ ਹੋ ਗਏ ਆ ਤੁਹਾਨੂੰ ਇਸ ਇੰਡਸਟਰੀ ਦੇ ਵਿੱਚ। ਸੋ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ? ਤੁਸੀਂ ਉਹ ਉਹ ਇਨਸਾਨ ਹੋ ਜਿਨ੍ਹਾਂ ਨੇ ਇੰਡਸਟਰੀ ਦੇ ਵਿੱਚ ਉਦੋਂ ਕੰਮ ਕੀਤਾ ਜਦੋਂ ਇੰਨਾ ਕੰਮ ਨਹੀਂ ਸੀ ਹੁੰਦਾ।
ਜੀ ਜੀ ਬਿਲਕੁਲ ਸਹੀ ਗੱਲ ਹੈ, ਪਰ ਉਹ ਵੀਹ ਸਾਲ ਇੱਦਾਂ ਲੱਗਦਾ ਵੀਹ ਮਿੰਟਾਂ ਵਾਂਗੂ ਨਿਕਲ ਗਏ। ਸੋ ਐਕਸਪੀਰੀਅੰਸ ਚੰਗੇ ਮਾੜੇ ਚਲੋ ਹਰ ਇਨਸਾਨ ਦੀ ਹਰ ਫੀਲਡ 'ਚ ਹੁੰਦੇ ਆ, ਮੇਰੇ ਨਾਲ ਵੀ ਰਹੇ ਆ, ਬਟ ਉਹ ਸਿੱਖਿਆ ਹੀ ਆ ਕੁਛ ਨਾ ਕੁਛ ਉਹਨਾਂ ਤੋਂ। ਚੰਗੀਆਂ ਚੀਜ਼ਾਂ ਤੋਂ ਚੰਗਾ ਇਹ ਸਿੱਖਿਆ ਕਿ ਚੰਗਾ ਹੋਰ ਕਰੋ, ਜੋ ਬੁਰੀਆਂ ਚੀਜ਼ਾਂ ਹੋਈਆਂ ਉਹਨਾਂ ਤੋਂ ਇਹ ਸਿੱਖਿਆ ਕਿ ਬਿਲਕੁਲ ਵੀ ਨਾ ਕਰੋ, ਹੈ ਨਾ। ਸੋ ਇਹ ਚੀਜ਼ਾਂ ਮੈਨੂੰ ਲੱਗਦਾ ਨਿੱਤ ਰੋਜ਼ ਮੇਰੀ ਲਾਈਫ 'ਚ ਮੈਂ ਸਿੱਖਦਾ ਰਹਿੰਦਾ। ਸੋ ਇਹੀ ਐਕਸਪੀਰੀਅੰਸ ਇੱਦਾਂ ਹੀ ਮੈਨੂੰ ਲੱਗਦਾ ਵੀਹ ਸਾਲ ਹੋ ਗਏ, ਇੱਦਾਂ ਹੀ ਹੁਣ ਅਗਾਂਹ ਚਾਲੀ ਹੋ ਜਾਣੇ ਆ। ਸੋ ਇਹ ਚੀਜ਼ਾਂ ਆ।
ਅੱਛਾ, ਤੁਸੀਂ ਨਾ ਬਹੁਤ ਸਾਰੇ ਗਾਣੇ ਕੀਤੇ ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ। ਉਦੋਂ ਮੈਨੂੰ ਲੱਗਦਾ ਕਿ ਗਾਣੇ ਜ਼ਿਆਦਾ ਚੱਲਦੇ ਹੁੰਦੇ ਸੀ ਆਪਣੀ ਪੰਜਾਬੀ ਇੰਡਸਟਰੀ 'ਚ ਜਿਸ ਵੇਲੇ ਤੁਸੀਂ ਸ਼ੁਰੂ ਕੀਤਾ, ਅਤੇ ਉਸ ਤੋਂ ਬਾਅਦ ਤੁਸੀਂ ਹਿੰਦੀ ਇੰਡਸਟਰੀ ਵੱਲ ਰੁੱਖ ਕੀਤਾ। ਤੁਸੀਂ ਬਹੁਤ ਸਾਰੇ ਸੀਰੀਅਲ ਕੀਤੇ, ਟੀ ਵੀ ਸੀਰੀਅਲ ਹੈ ਨਾ, ਜਿਨ੍ਹਾਂ ਨੇ ਤੁਹਾਨੂੰ ਘਰ ਘਰ ਪਹਿਚਾਣ ਦਵਾਈ। ਤਾਂ ਤੁਸੀਂ ਕਦੋਂ ਇਹ ਸੋਚਿਆ ਕਿ ਹੁਣ ਪੰਜਾਬੀ ਇੰਡਸਟਰੀ ਦੇ ਵਿੱਚ ਵਾਪਸੀ ਕਰਨ ਦਾ ਸਮਾਂ ਹੋ ਗਿਆ?
ਸੋਚਿਆ ਐਕਚੁਅਲੀ ਫਾਈਨਲ ਦੇ ਫਾਈਨਲ ਦੱਸਾਂ ਤਾਂ ਮੈਂ ਡਿਸੀਜ਼ਨ ਲਿਆ ਸੀ ਲੋਕਡਾਊਨ 'ਚ, ਜਦੋਂ ਸਭ ਕੁਝ ਬੰਦ ਪਿਆ ਸੀਗਾ।
ਜੀ।
ਉਦੋਂ ਮੈਨੂੰ ਇਹ ਲੱਗਿਆ ਕਿ ਯਾਰ ਮੈਨੂੰ ਇੰਨਾ ਟਾਈਮ ਹੋ ਗਿਆ ਹੈ ਨਾ, ਮੈਂ ਮੈਂ ਬਹੁਤ ਮਿਸ ਕਰਦਾ ਹੁੰਦਾ ਸੀ ਪੰਜਾਬ 'ਚ ਕੰਮ ਕਰਨ ਲਈ, ਹੈ ਨਾ। ਹਾਲਾਂਕਿ ਨੋ ਡਾਊਟ ਮੈਂ ਪੰਜਾਬ ਬੰਬੇ 'ਚ ਬੈਕ ਟੂ ਬੈਕ ਕੰਮ ਕਰਦਾ ਰਿਹਾ, ਬਟ ਮੈਨੂੰ ਇਹ ਸੀਗਾ ਯਾਰ ਮੈਂ ਪੰਜਾਬੀ ਫਿਲਮਾਂ ਕਰਨੀਆਂ, ਪਰ ਉਹ ਪੰਜਾਬੀ ਫਿਲਮਾਂ ਕਰਨ ਲਈ ਮੈਨੂੰ ਇੱਕ ਚੀਜ਼ ਛੱਡਣੀ ਪੈਣੀ ਸੀ, ਮਤਲਬ ਆਫ ਕੋਰਸ ਉਹ ਸੀਰੀਅਲ ਛੱਡਣੇ ਪੈਣੇ ਸੀ, ਕਿਉਂਕਿ ਉਹ 'ਚ ਕੀ ਹੁੰਦਾ ਕਿ ਐਵਰੀ ਡੇ ਤੁਸੀਂ ਕੰਮ ਕਰਦੇ ਹੋ, ਸ਼ੂਟ ਹੁੰਦਾ ਆ, ਕੰਟਰੈਕਟ ਹੀ ਅਠਾਈ ਦਿਨ ਦਾ ਕਰਦੇ ਆ ਉਹ, ਅਤੇ ਜਿਹਦੇ 'ਚ ਪੱਚੀ ਦਿਨ ਤਾਂ ਤੁਹਾਡੇ ਲੱਗਣੇ ਹੀ ਲੱਗਣੇ ਆ, ਅਤੇ ਬਾਕੀ ਬਚੇ ਪੰਜ ਦਿਨ ਉਹ ਕੁਛ ਵੀ ਨਹੀਂ ਕਰ ਸਕਦੇ, ਤੁਸੀਂ ਫਿਲਮ ਤਾਂ ਹੋ ਨਹੀਂ ਸਕਦੀ ਪੰਜਾਂ ਦਿਨਾਂ 'ਚ। ਸੋ ਉਹ ਚੀਜ਼ ਮੈਨੂੰ ਛੱਡਣੀ ਹੀ ਪੈਣੀ ਸੀ। ਜਿੱਦਾਂ ਕਿ ਪਹਿਲਾਂ ਮੈਂ ਬੰਬੇ ਗਿਆ ਹਿੰਦੀ ਸੀਰੀਅਲ ਕਰਨ ਲਈ, ਪੰਜਾਬੀ ਗਾਣੇ ਰਨਿੰਗ ਛੱਡ ਕੇ ਗਿਆ ਸੀਗਾ, ਅਤੇ ਕਿਉਂਕਿ ਉਹ ਫਿਰ ਸੀਰੀਅਲ ਕਰਨੇ ਤਾਂ ਫਿਰ ਇੱਕ ਚੀਜ਼ ਤਾਂ ਉਹ ਛੱਡਣੀ ਪੈਣੀ ਸੀਗੀ। ਫਿਰ ਗਾਣੇ ਛੱਡੇ, ਹੁਣ ਫਿਲਮ ਵਾਲੀ ਫਿਰ ਸੀਰੀਅਲ ਛੱਡੇ। ਸੋ ਇਹ ਚੀਜ਼ ਹੈ।
ਅੱਛਾ ਨਵੀ, ਜੇ ਅਸੀਂ ਗੱਲ ਕਰੀਏ ਤਾਂ ਉਹ ਜਦੋਂ ਤੁਸੀਂ ਸੀਰੀਅਲ, ਇਹ ਇਹ ਨਾ ਬਹੁਤ ਔਖਾ ਡਿਸੀਜਨ ਹੁੰਦਾ, ਕਿਉਂਕਿ ਜਦੋਂ ਤੁਸੀਂ ਗਾਣੇ ਕਰ ਰਹੇ ਸੀ ਤਾਂ ਹਰ ਗਾਣਾ ਹੀ ਸੁਪਰ ਹਿੱਟ ਹੋ ਰਿਹਾ ਸੀ ਜਿਹਦੇ ਵਿੱਚ Navi Bhangu ਹੁੰਦਾ ਸੀ, ਤਾਂ ਇਹ ਡਿਸੀਜਨ ਲੈਣਾ ਬਹੁਤ ਔਖਾ ਹੁੰਦਾ, ਕਿਉਂਕਿ ਜਦੋਂ ਤੁਸੀਂ ਬੰਬੇ ਗਏ ਤਾਂ ਤੁਸੀਂ ਇੱਕਦਮ ਜ਼ੀਰੋ ਤੋਂ ਸ਼ੁਰੂਆਤ ਕੀਤੀ ਹੋਏਗੀ। ਤਾਂ ਇਹ ਡਿਸੀਜਨ ਕਿਸ ਤਰ੍ਹਾਂ ਲਿੱਤੇ ਗਏ ਕਿ ਹਾਂ ਇਹ ਇਹ ਟਰਨ ਹੁਣ ਲੈਣਾ ਹੀ ਪੈਣਾ ਆ?
ਮੈਨੂੰ ਲੱਗਦਾ ਕਿ ਕੋਈ ਵੀ ਚੀਜ਼ ਅਗਰ ਆਪਾਂ ਜ਼ੀਰੋ ਤੋਂ, ਮੈਨੂੰ ਲੱਗਦਾ ਕੋਈ ਵੀ ਚੀਜ਼ ਜ਼ੀਰੋ 'ਤੇ ਹੀ ਹੁੰਦੀ ਹੈ, ਹੈ ਨਾ, ਅਗਰ ਜੇ ਧਿਆਨ ਨਾਲ ਆਪਾਂ ਸੋਚਿਆ ਜਾਵੇ, ਹੈ ਨਾ। ਮੈਂ ਜਦੋਂ ਇੱਥੇ ਪੰਜਾਬੀ ਮਿਊਜ਼ਿਕ ਸ਼ੁਰੂ ਕੀਤਾ, ਹੈ ਨਾ, ਉਹ ਸਾਰਾ ਕੁਛ ਵੀਡੀਓਸ ਮੈਂ ਮੋਡਲਿੰਗ ਸ਼ੁਰੂ ਕੀਤੀ, ਉਹ ਵੀ ਇੱਦਾਂ ਹੀ ਸੀਗਾ। ਔਰ ਮੈਨੂੰ ਤਾਂ ਲੱਗਦਾ ਇੱਕ ਪ੍ਰੋਜੈਕਟ ਜਦੋਂ ਤੁਸੀਂ ਖਤਮ ਕਰਦੇ ਨਾ ਤਾਂ ਦੂਜਾ ਸ਼ੁਰੂ ਹੋਣ 'ਚ ਉਹ ਜ਼ੀਰੋ 'ਤੇ ਹੀ ਆਏ ਹੁੰਦੇ ਆ, ਤੁਸੀਂ ਜ਼ੀਰੋ ਤੋਂ ਤੁਸੀਂ, ਹੈ ਨਾ, ਮੁਕੰਮਲ ਕਰਨਾ ਹੁੰਦਾ ਸਾਰਾ ਕੁਛ। ਅਤੇ ਬਟ ਮੈਂ ਸਵਾਲ ਥੋੜ੍ਹਾ ਜਿਹਾ ਪੁੱਛ ਭੁੱਲ ਗਿਆ ਕਿ ਤੁਸੀਂ ਕਿਹਾ ਕਿ ਆਪਣਾ ਕਿ ਕਿੱਦਾਂ ਲਿਆ ਡਿਸੀਜ਼ਨ, ਹੈ ਨਾ। ਅਤੇ ਉਹ ਰਿਸਕ ਸੀਗਾ ਦੇਖੋ ਮੈਨੂੰ, ਹੈ ਨਾ, ਰਿਸਕ ਤਾਂ ਸੀਗਾ, ਸਿੱਧੀ ਜਿਹੜੀ ਗੱਲ ਹੈ। ਜੇ ਮੈਂ ਕਹਾਂ ਕਿ ਪੈਸਿਆਂ ਦੀ ਗੱਲ ਕਰਾਂ, ਉਹ ਬੰਬੇ ਜ਼ਿਆਦਾ, ਠੀਕ ਹੈ, ਉਹ ਜਿਹੜਾ ਉਹ ਡਿਜ਼ਰਵ ਕਰਦੇ ਤਾਂ ਉਹਨੂੰ ਪੇ ਕਰਦੇ ਉਹ ਸਾਰੀ ਚੀਜ਼ਾਂ। ਨੋ ਡਾਊਟ ਹਾਲੇ ਉਹ ਚੀਜ਼ਾਂ ਇੱਥੇ ਨਹੀਂ ਹੈਗੀਆਂ, ਬਟ ਚਲੋ ਹੋ ਵੀ ਰਹੀਆਂ ਹੈ ਨਾ ਨਾਲ ਦੀ ਨਾਲ ਹੀ। ਅਤੇ ਬਟ ਉੱਥੇ ਮੇਰਾ ਪੈਸਾ ਸੈਕੰਡਰੀ ਆਉਂਦਾ, ਮੈਂ ਪਹਿਲਾਂ ਕੰਮ ਨੂੰ ਤਵੱਜੋ ਦਿੰਦਾ, ਜਿਹਦੇ ਕਰਕੇ ਮਤਲਬ ਮੈਂ ਲੋਕਾਂ ਤੱਕ ਪਹੁੰਚ ਸਕਦਾ, ਹੈ ਨਾ। ਮੈਂ ਪੈਸਾ ਪਹਿਲਾਂ ਰੱਖੂੰਗਾ ਵੀ ਮੈਂ ਤਾਂ ਜੀ ਇੰਨੇ ਪੈਸੇ ਲੈਣੇ ਆ, ਫਿਰ ਤਾਂ ਔਖਾ ਆ। ਜਿਹੜਾ ਬੰਦਾ ਅਫੋਰਡ ਹੀ ਨਹੀਂ ਕਰ ਸਕਦਾ ਉਹ ਕਿੱਦਾਂ ਕਰਨਾ ਕਰ ਲੂਗਾ ਮੇਰੇ ਨਾਲ, ਜਾਂ ਜਿਹੜਾ ਮੇਰੇ ਨਾਲ ਮੰਨ ਲਓ ਕੰਮ ਕਰਨਾ ਚਾਹੁੰਦਾ ਹੋਵੇ, ਪਰ ਮੈਂ ਮੂਹਰੇ ਕਹਾਂ ਕਿ ਨਹੀਂ ਮੈਂ ਤਾਂ ਇੰਨੇ ਇੰਨੇ, ਹੈ ਨਾ।
ਠੀਕ ਆ, ਪੈਸਾ ਜ਼ਰੂਰੀ ਹੈ, ਬਟ ਮੈਨੂੰ ਲੱਗਦਾ ਕੰਮ ਚੰਗਾ ਕਰਨਾ ਜ਼ਿਆਦਾ ਜ਼ਰੂਰੀ ਹੈ, ਹੈ ਨਾ। ਚੰਗਾ ਕੰਮ ਕਰੂੰਗੇ ਤਾਂ ਪੈਸਾ ਤਾਂ ਆਪਣੇ ਆਪ ਪਿੱਛੇ ਚਲੋ ਤੁਰਿਆ ਆਊਗਾ, ਹੈ ਨਾ। ਸੋ ਮੈਨੂੰ ਇਹ ਸੀਗਾ ਕਿ ਯਾਰ ਹੁਣ ਮੈਨੂੰ ਰਿਸਕ ਲੈਣਾ ਪੈਣਾ, ਹੈ ਨਾ, ਕਿਉਂਕਿ ਟਾਈਮ ਨਿਕਲੀ ਜਾ ਰਿਹਾ, ਹੈ ਨਾ, ਚੀਜ਼ਾਂ। ਅਤੇ ਮੈਨੂੰ ਚਲੋ ਇਹ ਸੀਗਾ, ਤਸੱਲੀ ਇਹ ਸੀਗੀ ਕਿ ਚੱਲ ਯਾਰ ਅੱਛਾ, ਜਿੱਦਾਂ ਹੁਣ ਮਤਲਬ ਸੀਰੀਅਲ ਤੋਂ ਪਹਿਲਾਂ ਮੈਂ ਤਿੰਨ ਸੌ ਵੀਡੀਓ ਕਰ ਲਏ ਸੀਗੇ, ਮੈਨੂੰ ਤਸੱਲੀ ਸੀਗੀ ਕਿ ਚੱਲ ਯਾਰ ਹੁਣ ਸੀਰੀਅਲ ਕਰਦਾ। ਹੁਣ ਸੱਤ ਅੱਠ ਸੀਰੀਅਲ ਵੀ ਕਰ ਲਏ, ਹੁਣ ਮੈਨੂੰ ਇਹ ਵੀ ਤਸੱਲੀ ਸੀ ਕਿ ਚੱਲ ਕਰ ਤਾਂ ਲਏ, ਹੈ ਨਾ, ਹੁਣ ਫਿਲਮਾਂ ਕਰਦੇ ਹਾਂ। ਸੋ ਇਹ ਤਸੱਲੀ ਜਿਹੜੀ ਆ ਔਰ ਸਬਰ ਆ, ਇਹ ਇਹਨੇ ਇਹਦੇ ਕਰਕੇ ਮੈਂ ਉਹ ਡਿਸੀਜ਼ਨ ਜਿਹੜਾ ਲੈ ਪਾਇਆ। ਨਹੀਂ ਤਾਂ ਫੈਮਿਲੀ ਵਾਲੇ ਤਾਂ ਕਈ ਹੱਲੇ ਵੀ ਕਹਿ ਦਿੰਦੇ ਕਿ ਯਾਰ ਯਾਰ ਤੂੰ ਕੀ ਕਿਉਂ ਰਿਸਕ ਲੈ ਰਿਹਾ, ਕਿਉਂ ਸੀਰੀਅਲ ਛੱਡ ਰਿਹਾ, ਚੰਗੇ ਭਲੇ ਤੂੰ ਸਾਰਾ ਕੁਛ ਆ, ਘਰ ਘਰ ਜਿੱਦਾਂ ਤੁਸੀਂ ਗੱਲ ਜ਼ਿਕਰ ਕੀਤਾ, ਹੈ ਨਾ, ਸੋ ਤੈਨੂੰ ਨਹੀਂ ਲੈਣਾ ਚਾਹੀਦਾ। ਬਟ ਹੁਣ ਗੱਲ ਆ ਗਈ ਨਾ ਲਗਨ ਦੀ, ਫਿਰ ਮੇਰੀ ਜਿੱਥੇ ਲਗਨ ਹੈ, ਹੁਣ ਮੈਂ ਕਰੀ ਜਾਵਾਂ ਪਰ ਮੇਰਾ ਦਿਲ ਹੋਵੇ ਨਾ, ਸਰ ਮੈਂ ਪੈਸਾ ਕਮਾਉਣ ਨੂੰ ਮੰਨ ਲਓ ਕਰੀ ਜਾਵਾਂ ਸੀਰੀਅਲ, ਤੇ ਕੋਈ ਉਹ ਵੀ ਉਹ ਨਹੀਂ, ਪਰ ਮੇਰਾ ਮਨ ਇਹ ਹੈ ਕਿ ਯਾਰ ਮੈਂ ਫਿਲਮਾਂ ਕਰਾਂ, ਪੈਸੇ ਭਾਵੇਂ ਘੱਟ ਆ ਬਟ ਕਰਾਂ, ਤੋ ਮੈਂ ਉਹ ਕਰ ਰਿਹਾ। ਮੈਨੂੰ ਲੱਗਦਾ ਜੋ ਦਿਲ, ਮੇਰੇ ਡੈਡੀ ਕਹਿੰਦੇ ਹੁੰਦੇ ਹਮੇਸ਼ਾ ਦਿਲ ਦੀ ਸੁਣੋ, ਸੁਣੋ ਸਭ ਦੀ, ਕਰੋ ਮਨ ਦੀ, ਹੈ ਨਾ। ਸੋ ਮੈਂ ਆਪਣੇ ਕ- ਮਨ ਦੀ ਸੁ- ਕਰਦਾ, ਅਤੇ ਹੁਣ ਫਿਲਮਾਂ ਹੈ ਤਾਂ ਫਿਲਮਾਂ ਵੱਲ ਹੋਇਆ।
ਅੱਛਾ, ਅਗਰ ਤੁਹਾਡੇ ਦੌਰ ਦੀ ਅਸੀਂ ਗੱਲ ਕਰੀਏ, ਜਿਸ ਦੌਰ ਦੇ ਵਿੱਚ ਤੁਸੀਂ ਗੀਤ ਕੀਤੇ ਸੀਗੇ, ਉਦੋਂ ਤੁਸੀਂ ਬਹੁਤ ਯੰਗ ਸੀਗੇ, ਰਾਈਟ? ਤਾਂ ਮਤਲਬ ਅ, ਇੱਕ ਅ, ਜਦੋਂ ਸਾਡੀ ਇੰਡਸਟਰੀ ਦੇ ਵਿੱਚ ਜੇ ਅਸੀਂ ਅੱਜ ਗੱਲ ਕਰੀਏ ਤਾਂ ਅਸੀਂ ਉਹ ਹੀਰੋਜ਼ ਦੇ ਵਿੱਚ ਅ, ਅਸੀਂ ਤੁਹਾਨੂੰ ਕਿਉਂ ਨਹੀਂ ਵੇਖਦੇ? ਕਿਉਂਕਿ ਅ, ਤੁਹਾਡੇ ਨਾਲ ਹੋਰ ਵੀ ਬਹੁਤ ਸਾਰੇ ਐਕਟਰ ਸੀਗੇ ਜਿਨ੍ਹਾਂ ਨੇ ਇੱਕ ਅੱਛਾ ਮੁਕਾਮ ਹਾਸਿਲ ਕੀਤਾ ਪੰਜਾਬੀ ਮਿਊਜ਼ਿਕ ਦੇ ਵਿੱਚ, ਹੈ ਨਾ, ਜਿਨ੍ਹਾਂ ਨੇ ਐਜ਼ ਅ ਮਾਡਲ ਕੰਮ ਕੀਤਾ। ਬਟ ਜਦੋਂ ਆਪਣੀ ਇੰਡਸਟਰੀ ਗਰੋ ਹੋਈ ਤਾਂ ਅਸੀਂ ਉਹ ਚਿਹਰੇ ਕਿਉਂ ਨਹੀਂ ਵੇਖੇ ਵੱਡੇ ਪਰਦੇ ਦੇ ਉੱਤੇ?
ਮੈਨੂੰ ਲੱਗਦਾ ਅਸੀਂ ਡਿਜ਼ਰਵ ਕਰਦੇ ਸੀਗੇ ਉਦੋਂ, ਕਿਉਂਕਿ ਅਸੀਂ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ, ਹੈ ਨਾ, ਵੀਡੀਓਸ 'ਚ ਸੀਗੇ ਸਾਰੇ ਜਣੇ, ਚਾਰ ਪੰਜ ਚਿਹਰੇ ਹੁੰਦੇ ਸੀਗੇ। ਅਤੇ ਬਟ ਉਦੋਂ ਚੱਕਰ ਇਹ ਸੀਗਾ ਨਾ ਕਿ ਸਿੰਗਰਸ ਦਾ ਜ਼ਿਆਦਾ ਐਕਚੁਅਲੀ ਫਾਈਨੈਂਸ਼ੀਅਲੀ ਉਹ ਜ਼ਿਆਦਾ ਸਟਰੋਂਗ ਹੁੰਦੇ ਸੀਗੇ, ਮੋਡਲਸ ਨਹੀਂ ਸੀਗੇ। ਅਤੇ ਕਾਫੀ ਸਿੰਗਰਸ ਨੇ ਆਪ ਹੀ ਫਿਰ, ਹੈ ਨਾ, ਪ੍ਰੋਡਿਊਸ ਕਰਕੇ ਉਹ ਸਭ ਚੀਜ਼ਾਂ ਉਹ ਚੀਜ਼ਾਂ 'ਤੇ ਚਲੋ ਆ ਗਏ। ਔਰ ਪਹਿਲੀ ਗੱਲ ਤਾਂ ਇਹ ਹੈ, ਕੁਛ ਤਾਂ ਮੁੰਡੇ ਛੱਡ ਗਏ ਸੀਗੇ ਲਾਈਨ, ਮਤਲਬ ਬਾਹਰ ਅੰਦਰ ਚਲੇ ਗਏ, ਮੈਂ ਬੰਬੇ ਚਲਾ ਗਿਆ ਅਤੇ ਜਗ੍ਹਾ ਖਾਲੀ ਹੋ ਗਈ। ਅਤੇ ਔਰ ਉਦੋਂ ਉਦੋਂ ਕੋਈ ਫਿਲਮਾਂ ਦਾ ਸਟਾਰਟਰ ਸ਼ੁਰੂ ਹੋ ਗਿਆ ਸੀਗਾ। ਸੋ ਫਿਰ ਉਹ ਸਿੰਗਰਸ ਦੀ, ਹੈ ਨਾ, ਸਿੰਗਰਸ ਸ਼ੁਰੂ ਹੋ ਗਏ। ਨੋ ਡਾਊਟ ਉਹਨਾਂ ਨੇ ਵੀ ਮਿਹਨਤ ਕੀਤੀ, ਉਹ ਐਕਟਰ ਬਣੇ ਆ, ਹੈ ਨਾ। ਅਤੇ ਫਿਰ ਮੈਂ ਕੰਮ ਤਾਂ ਕਰ ਹੀ ਰਿਹਾ ਸੀਗਾ, ਇਹ ਠੀਕ ਆ ਮੈਂ ਪੰਜਾਬ 'ਚ ਨਹੀਂ ਕਰ ਰਿਹਾ, ਬੰਬੇ 'ਚ ਕਰ ਰਿਹਾ ਸੀਗਾ। ਫਿਰ ਜਦੋਂ ਮੈਨੂੰ ਲੱਗਿਆ ਕਿ ਯਾਰ ਪੰਜਾਬੀ ਇੰਡਸਟਰੀ ਵੱਲ ਦੁਬਾਰਾ ਆਉਣਾ ਚਾਹੀਦਾ, ਤਾਂ ਮੈਂ ਉਹ ਕਰਕੇ, ਜਿੱਦਾਂ ਪਹਿਲਾਂ ਦੱਸਿਆ ਕਿ ਰਿਸਕ ਲੈ ਕੇ ਮੈਂ ਆਇਆ ਦੁਬਾਰਾ, ਹੈ ਨਾ। ਸੋ ਬਾਕੀ ਕਹਿੰਦੇ ਹੁੰਦੇ ਹਰ ਚੀਜ਼ ਟਾਈਮ ਦੇ ਅਨੁਸਾਰ ਹੀ ਹੁੰਦੀ ਹੈ ਨਾ। ਅਤੇ ਕਹਿੰਦੇ ਹੁੰਦੇ ਜਦੋਂ ਜਿੱਦਾਂ ਹੁਣ ਮੰਨ ਲਓ ਮੈਂ ਬੰਬੇ ਜਾਣਾ ਸੀਗਾ, ਬੰਬੇ ਤਾਂ ਜਾਣ ਦਾ ਮੇਰਾ ਸੁਪਨਾ ਸੀਗਾ ਪਹਿਲਾਂ ਤੋਂ, ਪਰ ਸਬੱਬ ਕਿੱਦਾਂ ਬਣਿਆ, ਉਹ ਖੰਜਰ ਗਾਣੇ ਕਰਕੇ ਬਣਿਆ ਕਿ ਵੀ, ਹੈ ਨਾ, ਉਹਨੂੰ ਅਪਰੋਚ ਹੋਈ। ਬਟ ਉਹ ਜਾਣ ਤੋਂ ਪਹਿਲਾਂ ਮੈਂ ਜੇ ਸੋਚਾਂ ਤਾਂ ਮੈਨੂੰ ਹਿੰਦੀ ਨਹੀਂ ਆਉਂਦੀ ਹੁੰਦੀ ਸੀਗੀ।
ਤੇ ਪਰ ਉਹ ਹਿੰਦੀ ਤੇ ਮੈਂ ਕੰਮ ਜ਼ਰੂਰ ਕਰਦਾ ਹੁੰਦਾ ਸੀਗਾ। ਹੁਣ ਜਦੋਂ ਮੇਰੀ ਪਰਫੈਕਟ ਹੋ ਗਈ ਸੀ, ਦੇਖ ਲਓ ਮੈਨੂੰ ਫੋਨ ਵੀ ਉਦੋਂ ਆਇਆ। ਮਤਲਬ ਇਹ ਇਹ ਸੋ ਇਹ ਹੋ ਸਕਦਾ ਸੀਗਾ ਬੰਬੇ ਲਈ ਉਦੋਂ ਤੱਕ ਮੇਰਾ ਸਬੱਬ ਨਹੀਂ ਸੀ ਬਣ ਰਿਹਾ ਜਦ ਤੱਕ ਇਹਦਾ ਕੀ ਪਤਾ ਮੈਂ ਤਿਆਰ ਨਹੀਂ ਸੀਗਾ। ਜੋ ਤਿਆਰ ਹੋਇਆ ਮੈਨੂੰ ਹੋ ਗਿਆ। ਹੁਣ ਕੀ ਪਤਾ ਇੱਧਰ ਤਿਆਰ ਹੁਣ ਹੋਇਆ, ਹੁਣ ਜਾ ਕੇ ਮੈਨੂੰ ਇੱਧਰ ਚੀਜ਼ਾਂ ਜਿਹੜੀਆਂ ਮੈਨੂੰ ਆਫਰ ਹੋ ਰਹੀਆਂ ਹਨ।
ਰਿਗਰੈਟ ਹੁੰਦਾ ਕਦੇ ਕਿ ਸ਼ਾਇਦ ਉਹ ਡਿਸੀਜਨ ਨਾ ਲਿੱਤਾ ਹੁੰਦਾ ਬੰਬੇ ਵਾਲਾ ਤਾਂ ਅੱਜ ਪੰਜਾਬੀ ਸਿਨੇਮਾ 'ਚ ਅਸੀਂ ਵੱਡੇ ਸਟਾਰ ਹੁੰਦੇ, ਜਾਂ ਮਤਲਬ ਓਕੇ ਆ?
ਮੈਨੂੰ ਪਛਤਾਵਾ ਕਦੀ ਨਹੀਂ ਹੋਇਆ ਕਿਸੇ ਚੀਜ਼ ਦਾ। ਮੈਂ ਗਾਣੇ ਕੀਤੇ, ਪਰਮਾਤਮਾ ਦਾ ਸ਼ੁਕਰ ਮਨਾਉਂਦਾ ਕਿ ਚੱਲ ਮੈਂ ਤਾਂ ਇੱਕ ਦੋ ਗਾਣੇ ਕਰਨ ਲਈ ਆਇਆ ਸੀ, ਤਿੰਨ ਸੌ ਦੋ ਕਰਾਤੇ। ਫਿਰ ਮੈਂ ਹਿੰਦੀ ਸੀਰੀਅਲ ਵੀ ਇੱਦਾਂ ਹੀ ਸੋਚਿਆ ਸੀਗਾ ਚੱਲ ਮੈਨੂੰ ਮਿਲ ਜਾਏ, ਬਸ ਜਸਟ ਮਿਲ ਜਾਏ, ਹੈ ਨਾ। ਸੱਤ ਅੱਠ ਹਿੰਦੀ ਹੀ ਐਜ਼ ਅ ਹੀਰੋ ਕਰ ਲਏ ਮੈਂ, ਠੀਕ ਹੈ। ਅਤੇ ਪਰ ਮੈਂ ਤਾਂ ਇਹ ਸ਼ੁਕਰ ਮਨਾਉਂਦਾ ਕਿ ਮੈਨੂੰ ਜੋ ਮਿਲਿਆ ਪਰਮਾਤਮਾ ਨੇ ਹੀ ਪਲੈਨ ਕੀਤਾ ਹੋਇਆ ਲਿਸਟ 'ਚ ਕਿ ਵੀ ਇਸ ਤੋਂ ਬਾਅਦ ਆਹ ਦੇਣਾ, ਆਹ ਦੇਣਾ, ਆਹ ਦੇਣਾ। ਤਾਂ ਮੇਰਾ ਵੱਲੋਂ ਤਾਂ ਸ਼ੁਕਰਗੁਜ਼ਾਰੀ ਹੈ, ਹੈ ਨਾ, ਕਿ ਉਹਨਾਂ ਨੇ ਮੈਨੂੰ ਦਿੱਤਾ, ਸਬਰ ਹੈ, ਹੈ ਨਾ। ਅਤੇ ਪਛਤਾਵਾ ਕਿਸੇ ਚੀਜ਼ ਦਾ ਨਹੀਂ ਮੈਨੂੰ ਕਿ ਵੀ ਮੈਂ ਯਾਰ ਆਹ ਇਹ ਵੀ ਤਾਂ ਸੋਚੋ ਮੈਂ ਕੁਛ ਨਾ ਕੁਛ ਉਹ ਚੀਜ਼ ਛੱਡ ਕੇ ਕੁਛ ਪਾਈ ਹੈ, ਅਚੀਵ ਕੀਤਾ। ਉਹ ਹੋ ਸਕਦਾ ਕਿ ਪੈਸੇ ਉਹ 'ਚ ਨਹੀਂ ਓਨੇ ਮਿਲੇ, ਘੱਟ ਮਿਲੇ ਹੋਣਗੇ, ਪਰ ਮੈਨੂੰ ਕਿ ਸਾਰਾ ਕੁਛ ਪੈਸੇ ਨਹੀਂ ਹੁੰਦੇ। ਮੈਨੂੰ ਮੇਰੇ ਲਈ ਮੇਰੀ ਨਜ਼ਰ 'ਚ ਸਾਰਾ ਕੁਛ ਪੈਸਾ ਨਹੀਂ ਹੁੰਦਾ। ਤੁਹਾਡੀ ਅੰਦਰੋਂ ਤੁਹਾਡੀ ਸੰਤੁਸ਼ਟੀ ਕਿਸ ਚੀਜ਼ ਦੀ ਹੈ, ਸੈਟਿਸਫੈਕਸ਼ਨ ਕਿਹਦੇ 'ਚ ਹੈ, ਲਗਨ ਕਿਹਦੇ 'ਚ ਹੈ, ਕੀ ਕਰਨਾ ਚਾਹੁੰਦੇ ਹੋ। ਮੰਨ ਲਓ ਮੈਂ ਹੁਣ ਫਿਲਮਾਂ ਕਰਨਾ ਚਾਹੁੰਦਾ ਸੀਗਾ, ਹੈ ਨਾ, ਕਿ ਯਾਰ ਮੈਂ ਫਿਲਮਾਂ ਕਰਾਂ, ਠੀਕ ਹੈ, ਪੈਸੇ ਉਹ 'ਚ ਭਾਵੇਂ ਘੱਟ, ਬਟ ਮੇਰਾ ਮਨ 'ਚ ਇਹ ਤਾਂ ਹੋਇਆ ਕਿ ਮੈਂ ਫਿਲਮਾਂ ਕਰਨਾ ਚਾਹੁੰਦਾ, ਹੈ ਨਾ, ਅਤੇ ਉਹ ਮੈਨੂੰ ਮਿਲ ਵੀ ਰਹੀਆਂ। ਜੇ ਮੈਂ ਕਹੂੰਗਾ ਪੈ ਅੱਛਾ ਜੇ ਮੇਰੀ ਇਹ ਹੋਵੇ ਕਿ ਯਾਰ ਮੈਂ ਪੈਸਾ ਹੀ ਕਮਾਉਣਾ ਚਾਹੁੰਦਾ, ਬਾਕੀ ਚੀਜ਼ਾਂ ਮੇਰੀ ਸੈਕੰਡਰੀ, ਤਾਂ ਉਹ ਵੀ ਹੋ ਜਾਣਗੀਆਂ। ਉਹ ਮੈਂ ਪੈਸੇ ਉਹ ਵੀ ਕੰਮ ਹੈਗੇ ਆ ਕਿ ਮੈਂ ਪੈਸੇ ਜਿਹਦੇ 'ਚੋਂ ਕਮਾ ਸਕਦਾ ਜ਼ਿਆਦਾ। ਬਟ ਕਹਿੰਦੇ ਹੁੰਦੇ ਜਿਹੜੇ ਰਾਹ ਜਾਣਾ ਨਹੀਂ ਹੈ ਨਾ, ਮਤਲਬ ਉਹ ਰਸਤਾ ਕਿਉਂ ਪੁੱਛਣਾ, ਜੋ ਵੀ ਸਾਰਾ ਕੁਛ। ਸੋ ਮਤਲਬ ਇਹ ਹੈ ਕਿ ਮੈਨੂੰ ਪੈਸਾ ਹਮੇਸ਼ਾ ਮੇਰੀ ਸਟਾਰਟਿੰਗ ਤੋਂ ਹੀ, ਪਹਿਲੇ ਦਿਨ ਤੋਂ ਹੀ ਸੈਕੰਡਰੀ ਰਿਹਾ। ਮੈਂ ਹਮੇਸ਼ਾ ਕੰਮ ਨੂੰ ਤਵੱਜੋ ਪਹਿਲਾਂ ਦਿੱਤੀ ਹੈ ਕਿ ਪਹਿਲਾਂ ਕੰਮ ਕਰੋ। ਕਹਿੰਦੇ ਨਹੀਂ ਹੁੰਦੇ ਉਹ ਸਿਆਣੇ, ਪਹਿਲੇ ਪਹਿਲਾਂ ਕਾਮ, ਫਿਰ ਨਾਮ, ਫਿਰ ਦਾਮ, ਹੈ ਨਾ। ਸੋ ਕੰਮ ਕਰੂੰਗੇ ਤਾਂ ਨਾਮ ਹੋਊਗਾ, ਨਾਮ ਹੋਊਗਾ ਤਾਂ ਤੁਹਾਨੂੰ ਦਾਮ ਮਿਲ ਹੀ ਜਾਣੇ। ਸੋ ਇਹ ਚੀਜ਼ ਹੈ।
ਅੱਛਾ, ਇੱਕ ਆਖਰੀ ਸਵਾਲ ਹੈ ਤੁਹਾਡੇ ਤੋਂ ਕਿ ਅਸੀਂ ਤੁਹਾਨੂੰ ਜਦੋਂ ਤੋਂ ਹੀ ਵੇਖਦੇ ਆ ਰਹੇ ਹਾਂ ਨਾ, ਤੁਸੀਂ ਐਜ਼ it is ਹੀ ਹੋ, ਤਾਂ ਇਹ ਫਿਟਨੈਸ ਬਰਕਰਾਰ ਰੱਖਣ ਦੇ ਪਿੱਛੇ ਦਾ ਕੀ ਰਾਜ਼ ਹੈ?
ਪਹਿਲਾਂ ਤਾਂ ਮੈਂ ਇਹ ਹੈ ਕਿ ਛੋਟਾ ਜਿਹਾ ਹੀ ਸੀਗਾ ਮੈਂ, ਸਤਾਰਾਂ ਅਠਾਰਾਂ ਸਾਲ ਦਾ ਜਦੋਂ ਮੈਂ ਸ਼ੁਰੂ ਕੀਤਾ।
ਹਾਂ, ਤਾਂ ਮਤਲਬ ਹੁਣ ਵੀ ਤੁਸੀਂ ਉੱਦਾਂ ਦੇ ਹੀ ਹੋ।
ਉਹ ਫਿਰ ਤੁਸੀਂ ਇਹ ਸੋਚੋ ਪਰਮਾਤਮਾ ਦੀ ਕਿਰਪਾ ਹੀ ਹੈ। ਅਤੇ ਬਟ ਹਾਂ, ਰੋਟੀ ਪਾਣੀ ਆਪਾਂ ਹਮੇਸ਼ਾ ਬੈਲੈਂਸ ਖਾਓ। ਜ਼ਿਆਦਾ ਕੁਛ ਖਾਂਦਾ ਨਹੀਂ ਮੈਂ, ਹੈ ਨਾ, ਬਸ ਓਨਾ ਖਾਂਦਾ ਜਿੰਨਾ ਭੁੱਖ ਮਿਟ ਜੇ ਅਤੇ ਥੋੜ੍ਹੀ ਮਤਲਬ ਫਰੈਸ਼ ਫੀਲ ਵੀ ਕਰੋ ਹਰ ਵੇਲੇ ਔਰ ਗੁੱਡ ਫੀਲ ਕਰੋ ਕਿ ਹਾਂ ਯਾਰ ਕੁਛ ਖਾਧਾ, ਚੰਗਾ ਖਾਧਾ। ਕਿਉਂਕਿ ਮੈਂ ਆਹ ਸਭ ਚੀਜ਼ਾਂ ਤੋਂ ਥੋੜ੍ਹਾ ਦੂਰ ਹੀ ਰਹਿੰਦਾ। ਬਾਕੀ ਚੀਜ਼ਾਂ ਖਾਂਦਾ ਜ਼ਰੂਰ ਆ, ਮਨ ਕਦੀ ਨਹੀਂ ਮਾਰਦਾ। ਹੁਣ ਮੰਨ ਲਓ ਮੇਰੇ ਸਾਹਮਣੇ ਗੁਲਾਬ ਜਾਮਣ ਪਈ ਹੈ ਤਾਂ ਮੈਂ ਇੱਕ ਨਹੀਂ ਖਾਊਂਗਾ, ਉਹ 'ਚੋਂ ਅੱਧੀ ਖਾਊਂਗਾ। ਸੋ ਮਨ ਵੀ ਨਹੀਂ ਮਾਰਿਆ ਅਤੇ ਆਪਣਾ ਤੁਸੀਂ ਬੈਲੈਂਸ ਵੀ ਖਾਧਾ। ਸੋ ਇਹ ਚੀਜ਼ ਆ। ਤੇ ਮੇਰੇ ਹਿਸਾਬ ਨਾਲ ਤਾਂ ਹਰ ਬੰਦੇ ਨੂੰ ਦੋ ਵਕਤ ਦਾ ਖਾਣਾ ਚਾਹੀਦਾ, ਚੰਗਾ ਖਾਣਾ ਚਾਹੀਦਾ ਬਸ, ਅਤੇ ਤੁਸੀਂ ਆਪਣੇ ਆਪ ਸਹੀ ਰਹਿੰਦੇ ਆ ਇਹ।
Thank you so much. ਹੁਣ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਐਂਡ ਫਿਰ ਜਲਦੀ ਮੁਲਾਕਾਤ ਹੋਏਗੀ।
ਜੀ ਜੀ ma'am, thank you ma'am, thank you so much.
Thank you ਜੀ। ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਹਾਂ। ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।